ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਜੀ ਅੱਜ ਬਣਾਉਣ ਲੱਗੇ ਹਾਂ ਦੁੱਧ ਤੇ ਪਿਆਜ਼ ਦੀ ਸਬਜ਼ੀ, ਤੇ ਵੀਡੀਓ ਨੂੰ ਪੂਰਾ ਦੇਖਿਓ ਜੀ। ਤੇ ਦੇਖੋ, ਮੈਂ ਮਿਰਚਾਂ ਕੱਟ ਲਈਆਂ ਆ ਹਰੀਆਂ ਤੇ ਨਾਲ ਹੀ ਕੱਟ ਲਿਆ ਪਿਆਜ਼। ਇੱਕ ਕੌਲ ਪਿਆਜ਼ ਦਾ ਆ ਤੇ ਅੱਧਾ ਕੁ ਗਲਾਸ ਮੈਂ ਦੁੱਧ ਦਾ ਲਿਆ ਆ। ਤੇ ਆਪਾਂ ਬਣਾਵਾਂਗੇ ਦੁੱਧ ਤੇ ਪਿਆਜ਼ ਦੀ ਭੁਰਜੀ, ਤੇ ਸ਼ੁਰੂ ਕਰਦੇ ਹਾਂ ਜੀ। ਇਹ ਮੈਂ ਜੀ ਅੱਧਾ ਕੁ ਕੜਛੀ ਪਾ ਲਿਆ ਹੈ ਰਿਫਾਇੰਡ ਆਇਲ, ਤੇ ਤੁਸੀਂ ਜਿਹੜਾ ਵੀ ਵਰਤਦੇ ਹੋ ਉਹੀ ਲੈ ਸਕਦੇ ਹੋ। ਤੇ ਇਹਦੇ ਵਿੱਚ ਜੀ ਆਪਾਂ ਪਾ ਲਿਆ ਹੈ ਤੇਲ ਰਿਫਾਇੰਡ। ਤੇ ਹੁਣ ਜੀ ਆਪਾਂ ਤੇਲ ਨੂੰ ਗਰਮ ਹੋਣ ਦਿੱਤਾ ਆ, ਤੇ ਪੂਰੀ ਤਰ੍ਹਾਂ ਜਦੋਂ ਗਰਮ ਹੋ ਗਿਆ ਆ ਤੇ ਆ ਮੈਂ ਥੋੜ੍ਹੇ ਜਿਹੇ ਪਿਆਜ਼ ਇੱਕ ਵਾਰੀ ਪਾ ਤੇ ਆ। ਇੱਕ ਵਾਰੀ ਥੋੜ੍ਹੇ ਜਿਹੇ ਪਿਆਜ਼ ਮੈਂ ਫਰਾਈ ਕਰ ਲਾਂਗੀ ਤੇ ਥੋੜ੍ਹੇ ਥੋੜ੍ਹੇ ਕਰਕੇ ਪਾਵਾਂਗੀ। ਤੇ ਇਹਨਾਂ ਨੂੰ ਆਪਾਂ ਥੋੜ੍ਹੀ ਦੇਰ ਫਰਾਈ ਕਰਾਂਗੇ। ਤੇ ਹੁਣ ਮੈਂ ਪਾ ਤੇ ਆ ਟਮਾਟਰ ਤੇ ਹਰੀਆਂ ਮਿਰਚਾਂ ਜਿਹੜੀਆਂ ਕੱਟ ਕੇ ਰੱਖੀਆਂ ਸੀ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਹਿਲਾਉਂਦੇ ਰਹਾਂਗੇ ਤਾਂ ਕਿ ਥੱਲੋਂ ਜਲ ਨਾ ਜਾਣ। ਤੇ ਥੋੜ੍ਹੇ ਜਿਹੇ ਇਹ ਹੁਣ ਭੁੱਜ ਗਏ ਆ, ਤੇ ਹੁਣ ਵਿੱਚ ਆਪਾਂ ਬਾਕੀ ਦੇ ਬਚੇ ਹੋਏ ਪਿਆਜ਼ ਵੀ ਪਾ ਦਿਆਂਗੇ, ਕਿਉਂਕਿ ਮਿਰਚਾਂ ਆਪਾਂ ਫਰਾਈ ਕਰਨੀਆਂ ਸੀ ਥੋੜ੍ਹੀਆਂ ਜਿਹੀ ਜ਼ਿਆਦਾ। ਤੇ ਜੇ ਸਾਰੇ ਪਿਆਜ਼ ਇੱਕੇ ਵਾਰੀ ਪਾ ਦਿੰਦੇ ਤਾਂ ਫਿਰ ਸਾਰੀਆਂ ਮਿਰਚਾਂ ਨਹੀਂ ਫਰਾਈ ਹੋਣੀਆਂ ਸੀ। ਤੇ ਹੁਣ ਜੀ ਮਿਰਚਾਂ ਵਧੀਆ ਹੋ ਗਈਆਂ ਨੇ ਫਰਾਈ, ਤੇ ਹੁਣ ਆਪਾਂ ਬਚੇ ਹੋਏ ਪਿਆਜ਼ ਵੀ ਸਾਰੇ ਪਾ ਤੇ ਆ। ਤੇ ਇਹਨੂੰ ਜੀ ਆਪਾਂ ਹਿਲਾਉਂਦੇ ਰਹਾਂਗੇ, ਤੇ ਜਦੋਂ ਇਹ ਭੁੱਜ ਜਾਣਗੇ ਫਿਰ ਆਪਾਂ ਇਹਦੇ 'ਚ ਪਾਵਾਂਗੇ ਨਮਕ ਮਿਰਚ। ਇਹ ਜੀ ਦੁੱਧ ਤੇ ਪਿਆਜ਼ ਦੀ ਭੁਰਜੀ ਬਹੁਤ ਹੀ ਟੇਸਟੀ ਬਣਦੀ ਆ, ਇੱਕ ਵਾਰ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਜਦੋਂ ਵੀ ਘਰ 'ਚ ਕੋਈ ਸਬਜ਼ੀ ਖਾਣ ਨੂੰ ਨਹੀਂ ਹੁੰਦੀ ਤੇ ਆਪਾਂ ਇਹ ਵਧੀਆ ਬਣਾ ਕੇ ਤੇ ਖਾ ਸਕਦੇ ਹਾਂ ਰੋਟੀ ਇਹਦੇ ਨਾਲ। ਤੇ ਹੁਣ ਜੀ ਮੈਂ ਪਾਣੇ ਆ ਲੱਗੀ ਇਹਦੇ ਵਿੱਚ ਨਮਕ ਮਿਰਚ।
ਤੇ ਇਹ ਆਪਾਂ ਜੀ ਟੇਸਟ ਅਨੁਸਾਰ ਹੀ ਪਾਵਾਂਗੇ ਨਮਕ ਮਿਰਚ, ਜਿੰਨਾ ਕੁ ਆਪਾਂ ਨੂੰ ਚਾਹੀਦਾ ਹੁੰਦਾ ਏ। ਤੇ ਮਿਰਚਾਂ ਮੈਂ ਤਾਂ ਹੋਰ ਪਾ ਰਹੀ ਹਾਂ ਕਿਉਂਕਿ ਜਿਹੜੀਆਂ ਮਿਰਚਾਂ ਆ ਇਹ ਕੌੜੀਆਂ ਨਹੀਂ ਹੈਗੀਆਂ ਬਿਲਕੁਲ ਵੀ, ਤੇ ਹਰੀਆਂ ਮਿਰਚਾਂ, ਤੇ ਇਸ ਕਰਕੇ ਮੈਂ ਲਾਲ ਮਿਰਚਾਂ ਪਾ ਰਹੀ ਹਾਂ। ਤੇ ਨਾਲ ਹੀ ਹਲਦੀ ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀ ਧਨੀਆ ਪਾਊਡਰ। ਮੈਂ ਕੋਈ ਹੋਰ ਗਰਮ ਮਸਾਲਾ ਕੋਈ ਵੀ ਨਹੀਂ ਪਾਇਆ ਕਿਉਂਕਿ ਆਪਾਂ ਘਰ ਦੇ ਮਸਾਲਿਆਂ ਨਾਲ ਹੀ ਸਬਜ਼ੀ ਬਣਾਉਂਦੇ ਹਾਂ ਹਮੇਸ਼ਾ। ਤੇ ਤੁਸੀਂ ਚਾਹੋ ਤਾਂ ਗਰਮ ਮਸਾਲਾ ਵੀ ਪਾ ਸਕਦੇ ਹੋ, ਜਿਹੜੇ ਜਿਹੜੇ ਤੁਹਾਨੂੰ ਮਸਾਲੇ ਪਸੰਦ ਨੇ ਤੁਸੀਂ ਉਹੀ ਪਾ ਸਕਦੇ ਹੋ। ਤੇ ਹੁਣ ਜੀ ਮੈਂ ਇਹਦੇ 'ਚ ਥੋੜ੍ਹਾ ਜਿਹਾ ਧਨੀਆ ਦਾ ਮਸਾਲਾ ਪਾ ਤਾ ਆ। ਇਹਨੂੰ ਜੀ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲਾਂਗੇ। ਤੇ ਜੇ ਲੱਗੇ ਕਿ ਜ਼ਿਆਦਾ ਜਲ ਰਿਹਾ ਹੈ, ਸੜ ਰਿਹਾ ਹੈ, ਤਾਂ ਉਹਦੇ 'ਚ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਿਆਂਗੇ। ਤੇ ਪਾਣੀ ਜੇ ਆਪਾਂ ਜ਼ਿਆਦਾ ਨਹੀਂ ਪਾਵਾਂਗੇ ਕਿਉਂਕਿ ਆਪਾਂ ਭੁਰਜੀ ਬਣਾਉਣੀ ਏ, ਤਰੀ ਵਾਲੀ ਨਹੀਂ ਬਣਾਉਣੀ, ਤੇ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਪਾਣੀ ਪਾਇਆ ਏ। ਤੇ ਹੁਣ ਜੀ ਪਿਆਜ਼ ਜਿਹੜੇ ਆਪਣੇ ਆ ਉਹ ਰਿੱਝ ਗਏ ਆ, ਸਾਰਾ ਸਮਾਨ ਵਧੀਆ ਰਿੱਝ ਗਿਆ ਏ। ਤੇ ਹੁਣ ਆਪਾਂ ਵਿੱਚ ਪਾ ਦਿੱਤਾ ਆ ਦੁੱਧ। ਜੇ ਤੁਸੀਂ ਚਾਹੋ ਤਾਂ ਤਰੀ ਵਾਲੀ ਬਣਾ ਸਕਦੇ ਹੋ, ਬਾਕੀ ਨਹੀਂ, ਮੈਂ ਇਹ ਦੁੱਧ ਵਿੱਚ ਹੀ ਸੁਕਾ ਦਿਆਂਗੀ। ਤੇ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਏ। ਜਦੋਂ ਵੀ ਆਪਣੇ ਘਰ ਦੇ ਵਿੱਚ ਹੋਰ ਕੁਝ ਸਬਜ਼ੀ ਬਣਾਉਣ ਨੂੰ ਨਹੀਂ ਹੁੰਦੀ ਤਾਂ ਆਪਾਂ ਇਹ ਚੀਜ਼ ਬਣਾ ਸਕਦੇ ਹਾਂ, ਕਿਉਂਕਿ ਪਿਆਜ਼ ਤਾਂ ਆਪਣੇ ਘਰ 'ਚ ਹਮੇਸ਼ਾ ਹੀ ਹੁੰਦੇ ਆ। ਤੇ ਆਪਾਂ ਜੀ ਇਸ ਤਰ੍ਹਾਂ ਬਣਾ ਸਕਦੇ ਹਾਂ ਭੁਰਜੀ, ਬਹੁਤ ਟੇਸਟੀ ਬਣਦੀ ਹੈ ਜੀ। ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਹੁਣ ਜੀ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਤੇ ਇਹਨੂੰ ਸੁਕਾ ਦਿਆਂਗੇ ਚੰਗੀ ਤਰ੍ਹਾਂ ਦੁੱਧ ਨੂੰ। ਤੇ ਥੋੜ੍ਹੀ ਦੇਰ ਆਪਾਂ ਇਹਨੂੰ ਢੱਕ ਕੇ ਰੱਖ ਦਿਆਂਗੇ ਤਾਂ ਜੋ ਜੋ ਪਿਆਜ਼ ਆ ਉਹ ਚੰਗੀ ਤਰ੍ਹਾਂ ਰਿੱਝ ਜਾਣ। ਤੇ ਆਪਾਂ ਜੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਇਹਨੂੰ ਹਿਲਾ ਕੇ ਦੇਖਦੇ ਰਵਾਂਗੇ।
ਦੇਖੋ, ਇਹ ਸਬਜ਼ੀ ਸੁੱਕਣ ਲੱਗ ਗਈ ਏ ਹੁਣ ਤੇ ਬਸ ਥੋੜ੍ਹੀ ਦੇਰ ਨੂੰ ਤਿਆਰ ਹੋ ਜਾਏਗੀ। ਤੇ ਗੈਸ ਨੂੰ ਆਪਾਂ ਥੋੜ੍ਹਾ ਜਿਹਾ ਹੋਰ ਸਲੋ ਕਰ ਦਿਆਂਗੇ। ਤੇ ਦੇਖੋ ਜੀ, ਹੁਣ ਆਪਣੀ ਸਬਜ਼ੀ ਬਣ ਕੇ ਹੋ ਗਈ ਆ ਰੈਡੀ ਤੇ ਬਹੁਤ ਹੀ ਟੇਸਟੀ ਬਣੀ ਆ, ਦੇਖਣ ਨੂੰ ਵੀ ਵਧੀਆ ਲੱਗ ਰਹੀ ਆ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਤੁਹਾਡੇ ਕੋਲ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਆਪਣੀ ਜੀ ਹੁਣ ਭੁਰਜੀ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਵੀ ਇਸ ਤਰ੍ਹਾਂ ਇੱਕ ਵਾਰੀ ਜ਼ਰੂਰ ਬਣਾਇਓ। ਤੇ ਆਪਾਂ ਥੋੜ੍ਹਾ ਜਿਹਾ ਇਹਨੂੰ ਹੋਰ ਹਿਲਾ ਕੇ ਤੇ ਗੈਸ ਨੂੰ ਕਰ ਦਿੰਦੇ ਹਾਂ ਬੰਦ ਜੀ। ਸਬਜ਼ੀ ਆਪਣੀ ਤਿਆਰ ਹੈ।